ਵਿਧਾਨ ਸਭਾ ਹਲਕਾ ਅੰਮ੍ਰਿਤਸਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਨਿਲ ਜੋਸ਼ੀ ਦੀ ਚੋਣ ਮੁਹਿੰਮ ਨੂੰ ਹੁਲਾਰਾ ਦੇਣ ਲਈ ਹਲਕਾ ਇੰਚਾਰਜ ਤੇ ਸਾਬਕਾ ਵਿਧਾਇਕ ਜਥੇਦਾਰ ਵੀਰ ਸਿੰਘ ਲੋਪੋਕੇ ਦੇ ਦਿਸ਼ਾ ਨਿਰਦੇਸ਼ਾਂ ਹੇਠ ਸ਼੍ਰੋਮਣੀ ਕਮੇਟੀ ਮੈਂਬਰ ਸੁਰਜੀਤ ਸਿੰਘ ਪਿੱਟੇਵਾੜ ਦੀ ਅਗਵਾਈ ਹੇਠ ਕਸਬਾ ਚੋਗਾਵਾਂ ਵਿਖੇ ਵਿਸ਼ਾਲ ਚੋਣ ਰੈਲੀ ਕਰਵਾਈ ਗਈ। ਰੈਲੀ ਨੂੰ ਉਮੀਦਵਾਰ ਅਨਿਲ ਜੋਸ਼ੀ ਨੇ ਸੰਬੋਧਨ ਕੀਤਾ। ਇਸ ਮੌਕੇ ਯੂਥ ਆਗੂ ਰਾਣਾ ਰਣਬੀਰ ਸਿੰਘ ਲੋਪੋਕੇ, ਜ਼ਿਲ੍ਹਾ ਦਿਹਾਤੀ ਪ੍ਰਧਾਨ ਰਾਜਵਿੰਦਰ ਰਾਜਾ ਲਦੇ ਸਮੇਤ ਵੱਡੀ ਗਿਣਤੀ ਵਿੱਚ ਆਗੂ, ਵਰਕਰ ਅਤੇ ਲੋਕ ਮੌਜੂਦ ਸਨ।
ਇਹੀ ਔਜਲਾ ਜਿਹੜਾ ਕਾਂਗਰਸ ਦਾ, ਇੱਕ ਆ ਝਾੜੂ ਵਾਲਾ ਧਾਰੀਵਾਲ, ਇੱਕ ਬੀਜੇਪੀ ਦਾ ਜਿਹੜਾ ਅਮਰੀਕਾ ਤੋਂ ਇਹਨਾਂ ਨੇ ਇੰਪੋਰਟ ਕੀਤਾ। ਮੈਂ ਕਿਹਾ ਜਿਹੜਾ ਇੰਨਾ ਕੰਮ ਉਂਗਲ ਕਰਕੇ ਦੱਸਦੇ ਵੀ ਇਹ ਮੈਂ ਕੀਤਾ, ਇਹ ਵਾਲਾ ਕੰਮ ਮੈਂ ਕੀਤਾ ਇੰਨਾ, ਐਜ਼ ਏ ਮੈਂਬਰ ਪਾਰਲੀਮੈਂਟ ਜਾਂ ਪਾਵਰ ਚ ਹੈ, ਇੰਜ ਕਰਕੇ ਉਂਗਲ ਕਰਕੇ ਕਹੇ ਆ ਮੈਂ ਕੀਤਾ, ਉਹਦੇ ਨਾਲ ਮੇਰਾ ਮੁਕਾਬਲਾ। ਮੈਨੂੰ ਨਹੀਂ ਆਵਾਜ਼ ਆਈ ਤੇ ਮੈਂ ਕੀਤਾ ਹੀ ਆਹ ਦਿਖਾਤਾ ਹੀ, ਕਿਸੇ ਨੇ ਨਹੀਂ ਕਿਹਾ। ਪਹਿਲਾਂ ਤਾਂ ਮੈਂ ਤੁਹਾਨੂੰ ਸਤੱਤਰ ਸਾਲਾਂ ਦੀ ਦੱਸਦੀ ਆ ਵੀ ਜੇ ਸਤੱਤਰ ਸਾਲਾਂ ਨਹੀਂ ਕੀਤਾ ਤੇ ਇਹਨਾਂ ਰਿਕਾਰਡ ਇਹਨਾਂ ਨੇ ਬਰਕਰਾਰ ਰੱਖਿਆ ਵੀ ਅਸੀਂ ਐਵੇਂ ਰਿਕਾਰਡ ਨਾ ਤੋੜ ਦਈਏ ਕੰਮ ਕਰਕੇ। ਫਿਰ ਇਲੈਕਸ਼ਨ ਆਈ ਹੈ, ਵਿਚਾਰ ਤਾਂ ਤੁਹਾਨੂੰ ਕਰਨਾ ਪਊ। ਫਿਰ ਵੀ ਇਹਨਾਂ ਦਾ ਕੌਨਫੀਡੈਂਸ, ਇਹਨਾਂ ਦਾ ਵਿਸ਼ਵਾਸ ਕਿਸ ਗੱਲ ਤੇ ਆ ਕਿ ਅਸੀਂ ਖੜੇ ਆ, ਏਡੇ ਏਡੇ ਬੋਰਡ ਲਾਏ ਆ, ਝੰਡੇ, ਇਹ ਵੀ ਤੁਰੇ ਫਿਰਦੇ ਆ। ਦਸ ਸਾਲ ਤੋਂ ਤੂੰ ਮੈਂਬਰ ਪਾਰਲੀਮੈਂਟ ਹੈ, ਦੋ ਵਾਰੀ ਬਣ ਗਿਆ। ਮੈਂ ਅੱਜ ਤੱਕ ਜਿੱਥੇ ਵੀ ਜਾ ਕੇ ਇਤਨਾ ਸੰਗਤ ਨੂੰ ਪੁੱਛਿਆ ਨਾ ਕਿ ਔਜਲਾ ਦੋ ਵਾਰੀ ਐਮਪੀ ਬਣਿਆ, ਕਦੀ ਤੁਹਾਡੇ ਕੰਮ ਕਰਨ ਆਇਆ, ਕਦੀ ਵੇਖਿਆ? ਆਂਦੇ ਨਹੀਂ ਜੀ, ਕਦੀ ਨਹੀਂ ਆਇਆ।
ਇਹ ਇੱਕ ਜੰਗ ਆ ਤੇ ਜੰਗ ਜੋਸ਼ੀ ਸਾਹਿਬ ਜਿੱਤ ਚੁੱਕੇ ਆ, ਸਿਰਫ ਐਲਾਨ ਹੋਣਾ ਹੀ ਬਾਕੀ ਆ। ਤਗੜੇ ਹੋ ਕੇ ਇੱਕ ਜੂਨ ਵਾਲੇ ਦਿਨ ਇੱਕ ਨੰਬਰ ਦਾ ਨਿਸ਼ਾਨ ਆ ਤੱਕੜੀ ਤੇ ਇੱਕ ਜੂਨ ਆ, ਤਗੜੇ ਹੋ ਕੇ ਵੀਰੋ ਤੱਕੜੀ ਦਾ ਬਟਨ ਦਬਾ ਕੇ ਜੋਸ਼ੀ ਸਾਹਿਬ ਨੂੰ ਹਲਕੇ ਰਾਜਾ ਸਾਂਸੀ ਵਿੱਚੋਂ ਬੜੇ ਵੱਡੇ ਮਾਰਜਨ ਤੇ ਜਿਤਾਉਣਾ ਵਾ।